ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਤੁਹਾਡੇ ਫੇਵਰਿਟ ਚੈਨਲ theka Punjab desi te angrezi। ਅੱਜ ਦੀ ਜਿਹੜੀ ਵੀਡੀਓ ਹੈ ਉਹ ਇੱਕ ਇਹੋ ਜਿਹੇ ਟੌਪਿਕ ਬਾਰੇ ਹੈ ਜਿਹਦਾ ਸਾਰੀ ਦੁਨੀਆ ਦੇ ਵਿੱਚ ਬਹੁਤ ਗੱਲਾਂ ਹੋ ਰਹੀਆਂ ਨੇ। ਕੋਈ ਇਹਨੂੰ Law of attraction ਕਹਿੰਦਾ, ਕੋਈ ਇਹਨੂੰ ਪਾਵਰ ਆਫ Manifestation ਕਹਿੰਦਾ, ਕੋਈ ਇਹਨੂੰ ਕਹਿੰਦਾ ਕੋਈ ਵੀ ਚੀਜ਼ ਅਗਰ शिद्दत से चाहो तो सारी कायनात उसे आपको मिलाने में लग जाती है। ਰੋਂਡਾ ਬਾਇਰਨ ਦੀ ਇੱਕ ਬੁੱਕ ਹੈ ਦਾ ਸੀਕ੍ਰੇਟ, ਉਹਦੇ ਵਿੱਚ ਵੀ ਕੁਝ ਸੀਕ੍ਰੇਟਸ ਉਹਨਾਂ ਨੇ ਰਿਵੀਲ ਕੀਤੀਆਂ ਨੇ। ਪਾਉਲੋ ਕੋਇਲੋ ਦਾ ਇੱਕ ਨਾਵਲ ਹੈ ਦਾ ਐਲਕਮਿਸਟ, ਉਹਦੇ ਵਿੱਚ ਵੀ ਇਸ ਕਨਸੈਪਟ ਨੂੰ ਲੈ ਕੇ ਭਰਪੂਰ ਚਰਚਾ ਹੋਈ ਹੈ। ਯਾਨੀ ਕਿ ਸਾਰੇ ਕਿਤੇ ਇਸ ਟੌਪਿਕ ਦੇ ਉੱਤੇ ਬਹੁਤ ਜ਼ਿਆਦਾ ਗੱਲਾਂ ਹੋ ਰਹੀਆਂ ਨੇ ਕਿ ਅਸੀਂ ਕੁਝ ਵੀ ਮੈਨੀਫੈਸਟ ਕਰਦੇ ਹਾਂ ਜਦੋਂ, ਤਾਂ ਪਰਮਾਤਮਾ, ਸਾਰੀ ਕਾਇਨਾਤ, ਕੁਦਰਤ ਤੁਹਾਨੂੰ ਉਸ ਚੀਜ਼ ਨੂੰ ਮਿਲਾਉਣ ਵਾਸਤੇ ਲੱਗ ਜਾਂਦੀ ਹੈ ਤੇ ਤੁਹਾਡੇ ਤੱਕ ਉਹ ਚੀਜ਼ ਪਹੁੰਚ ਜਾਂਦੀ ਹੈ। ਤਾਂ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਸ ਕਨਸੈਪਟ ਦੇ ਪਿੱਛੇ ਜਿਹੜੀ ਨਿਊਰੋ ਸਾਇੰਸ ਕੰਮ ਕਰਦੀ ਹੈ, ਇਹਦੇ ਪਿੱਛੇ ਆਪਣਾ ਮਨ, ਆਪਣਾ ਦਿਮਾਗ ਕਿਵੇਂ ਕੰਮ ਕਰਦਾ ਹੈ, ਇਹਦੇ ਬਾਰੇ ਤੁਹਾਡੇ ਨਾਲ ਅੱਜ ਗੱਲ ਕਰਨ ਲੱਗੇ ਹਾਂ। ਜਦੋਂ ਵੀ ਅਸੀਂ ਕੁਝ ਪਲਾਨ ਕਰਦੇ ਹਾਂ, ਜਦੋਂ ਸਾਡੇ ਮਨ ਦੇ ਵਿੱਚ ਕੋਈ ਇੱਛਾ ਆਉਂਦੀ ਹੈ ਕਿ ਅਸੀਂ ਕੋਈ ਕੰਮ ਕਰਨਾ ਚਾਹੁੰਦੇ ਹਾਂ, ਅਸਲ ਵਿੱਚ Manifestation ਉਦੋਂ ਤੋਂ ਹੀ ਸਟਾਰਟ ਹੋ ਜਾਂਦੀ ਹੈ। ਜਦੋਂ ਅਸੀਂ ਕੋਈ ਚੀਜ਼ ਨੂੰ, ਕੋਈ ਸੁਪਨਾ ਰੱਖ ਲੈਂਦੇ ਹਾਂ, ਕਿਸੇ ਚੀਜ਼ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਜਿਹੜੇ ਕੰਮ ਨੂੰ ਲੈ ਕੇ ਅਸੀਂ ਮੋਟੀਵੇਟਡ ਹੁੰਦੇ ਹਾਂ, ਅਸੀਂ ਅੰਦਰੋਂ ਤਿਆਰ ਹੁੰਦੇ ਹਾਂ ਕਿ ਹਾਂ ਅਸੀਂ ਇਹ ਕੰਮ ਕਰਨਾ ਹੀ ਕਰਨਾ, ਤਾਂ ਉਹ ਸਾਡੀ ਇੱਕ ਤਰ੍ਹਾਂ ਨਾਲ Manifestation ਹੀ ਹੁੰਦੀ ਹੈ। ਮੈਂ ਬਾਇਓਲੋਜੀਕਲ ਟਰਮਸ ਦੇ ਵਿੱਚ ਨਹੀਂ ਜਾਊਂਗਾ ਕਿ ਆਪਣੇ ਬ੍ਰੇਨ ਦਾ ਕਿਹੜਾ ਪਾਰਟ ਕਿਹੜਾ, ਸਿਰਫ ਤੁਹਾਨੂੰ ਦੱਸੂੰਗਾ ਕਿ ਅਸਲ ਵਿੱਚ ਆਪਣਾ ਬ੍ਰੇਨ ਹੈ ਜਿਹੜਾ, ਆਪਣਾ ਮਾਈਂਡ ਹੈ, ਉਹ ਕੰਮ ਕਿਵੇਂ ਕਰਦਾ। ਇਹਦੇ ਪਿੱਛੇ ਮੈਂ thanks ਕਰਦਾ ਡਾਕਟਰ ਸਿਡ ਵਾਰੀਅਰ, ਜਿਹੜੇ ਬਹੁਤ ਹੀ ਵੱਡੇ ਇੱਕ ਨਿਊਰੋ ਦੇ ਡਾਕਟਰ ਨੇ, ਸਾਈਕੋਲੋਜਿਸਟ ਨੇ। ਤਿੰਨ ਚੀਜ਼ਾਂ ਅਲੱਗ-ਅਲੱਗ ਲੈਵਲ ਦੇ ਉੱਤੇ ਸਾਡੇ ਮਨ ਨਾਲ, ਸਾਡੇ ਦਿਮਾਗ ਨਾਲ ਵਾਪਰਦੀਆਂ ਨੇ। ਸਾਡਾ ਮਨ ਅਕਸਰ ਬਹੁਤ ਚੀਜ਼ਾਂ ਲੈ ਕੇ ਸੋਚਦਾ ਰਹਿੰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲੇ ਆਹ ਚੀਜ਼ ਵੀ ਹੋਵੇ, ਉਹ ਵੀ ਹੋਵੇ, ਉਹ ਵੀ ਹੋਵੇ। ਸਾਡਾ ਮਨ ਬਹੁਤ ਜ਼ਿਆਦਾ ਆਪਣੇ ਆਪ ਨੂੰ ਡਾਈਵਰਸੀਫਾਈ ਕਰਦਾ। ਪਰ ਜੇ ਸਾਡੇ ਮਨ ਨੂੰ ਇਹ ਪਤਾ ਹੋਵੇ ਕਿ ਮੈਨੂੰ ਆਹ ਇੱਕ ਚੀਜ਼ ਹੀ ਚਾਹੀਦੀ ਹੈ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਸਾਡੇ ਬ੍ਰੇਨ ਦਾ, ਸਾਡੀ ਮਾਈਂਡ ਦਾ ਇੱਕ ਅਨਸਰਟੇਨਿਟੀ ਜਿਹੜਾ ਲੈਵਲ ਹੁੰਦਾ ਹੈ ਉਹ ਡਾਊਨ ਹੋ ਜਾਂਦਾ। ਸਾਡੇ ਮਾਈਂਡ ਨੂੰ ਇੱਕ ਸਰਟਨ ਹੋ ਜਾਂਦਾ ਹੈ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਹੋਰ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਆਪਣੇ ਬ੍ਰੇਨ ਦਾ ਜਿਹੜਾ ਪਾਰਟ ਹੈ ਅਮਗਡਲਾ, ਉਹ ਇਸੇ ਵਾਸਤੇ ਕੰਮ ਕਰਦਾ। ਸੋਚ ਕੇ ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਇੱਕ ਨਾ ਇੱਕ ਦਿਨ ਮਰਨਾ ਹੈ, ਪਰ ਸਾਡੇ ਮਨ ਦੇ ਵਿੱਚ ਡਰ ਵੀ ਰਹਿੰਦਾ ਉਸ ਚੀਜ਼ ਨੂੰ ਲੈ ਕੇ, ਇੱਕ ਅਨਸਰਟੇਨਿਟੀ ਬਣੀ ਰਹਿੰਦੀ ਹੈ ਹਰ ਵੇਲੇ ਕਿ ਪਤਾ ਨਹੀਂ ਕਦੋਂ ਮਰਨਾ ਹੈ। ਪਰ ਇਹਨੂੰ ਉਲਟਾ ਕਰਕੇ ਦੇਖੋ, ਅਗਰ ਤੁਹਾਨੂੰ ਪਤਾ ਲੱਗ ਜਵੇ ਕਿ ਕੱਲ੍ਹ ਨੂੰ ਸ਼ਾਮ ਨੂੰ 5 ਵਜੇ ਤੁਸੀਂ ਮਰ ਜਾਣਾ, ਤੁਹਾਡੇ ਆਖਰੀ ਸਾਹ ਹੋਣਗੇ, ਤਾਂ ਤੁਸੀਂ ਹੈਰਾਨ ਹੋਵੋਗੇ ਕਿ ਤੁਹਾਡਾ ਮਾਈਂਡ, ਤੁਹਾਡਾ ਬ੍ਰੇਨ ਕਿਸ ਤਰ੍ਹਾਂ ਬਿਹੇਵ ਕਰੂਗਾ।
ਤੁਸੀਂ ਬਿਲਕੁਲ ਸ਼ਾਂਤ ਹੋ ਜਾਓਗੇ, ਕਿਉਂਕਿ ਤੁਹਾਡੇ ਬ੍ਰੇਨ ਨੂੰ, ਤੁਹਾਡੀ ਮਾਈਂਡ ਨੂੰ ਪਤਾ ਲੱਗ ਜਾਊਗਾ ਕਿ ਹਾਂ, ਇਹ ਫੈਸਲਾ ਜਿਹੜਾ ਇਹ ਸਰਟਨ ਹੈ ਤੇ ਇਹ ਇਸੇ ਤਰ੍ਹਾਂ ਹੀ ਹੋਣਾ। ਪਰ ਜੇ ਤੁਹਾਡੇ ਮਨ ਦੇ ਵਿੱਚ ਥੋੜ੍ਹੀ ਜਿਹੀ ਗੁੰਜਾਇਸ਼ ਪਾ ਦਿੱਤੀ ਜਾਵੇ ਕਿ ਤੁਸੀਂ ਬਚ ਸਕਦੇ ਹੋ, ਜੇ ਤੁਸੀਂ ਕੁਝ ਕਰੋ ਤਾਂ ਤੁਸੀਂ ਮਰਨ ਤੋਂ ਬਚ ਸਕਦੇ ਹੋ, ਬਸ ਫਿਰ ਉੱਥੇ ਹੀ ਆਪਣਾ ਜਿਹੜਾ ਮਾਈਂਡ ਹੈ, ਆਪਣਾ ਬ੍ਰੇਨ ਹੈ, ਐਕਟਿਵ ਹੋ ਜਾਂਦਾ ਹੈ ਤੇ ਉਹ ਬਚਾਅ ਦੇ ਰਸਤੇ ਲੱਭਣੇ ਸ਼ੁਰੂ ਕਰ ਦਿੰਦਾ ਹੈ। Manifestation ਦੇ ਵਿੱਚ ਕੀ ਹੁੰਦਾ ਹੈ? Manifestation ਦੇ ਵਿੱਚ ਅਸੀਂ ਆਪਣੇ ਬ੍ਰੇਨ ਨੂੰ ਪਹਿਲੇ ਨੰਬਰ ਦੇ ਉੱਤੇ ਇੱਕ ਸਰਟੇਨਿਟੀ ਦਿੰਦੇ ਹਾਂ ਕਿ ਤੈਨੂੰ ਆਹ ਚੀਜ਼ ਮਿਲੂਗੀ, ਤੈਨੂੰ ਆਹ ਚੀਜ਼ ਜ਼ਰੂਰ ਮਿਲੂਗੀ। ਆਪਣਾ ਬ੍ਰੇਨ ਉਸ ਚੀਜ਼ ਦੇ ਨਾਲ ਸਰਟਨ ਹੋ ਜਾਂਦਾ ਵੀ ਹਾਂ, ਇਹ ਮੈਨੂੰ ਚੀਜ਼ ਮਿਲਣੀ ਹੈ, ਉਹਦੇ ਵਿੱਚੋਂ ਡਾਊਟ ਚੱਕਿਆ ਜਾਂਦਾ ਹੈ ਤੇ ਮਾਈਂਡ ਜਿਹੜਾ ਹੁੰਦਾ ਉਹ ਸਿੰਗਲ ਮਾਈਂਡਡਲੀ ਫੋਕਸ ਹੋ ਕੇ ਉਸ ਚੀਜ਼ ਉੱਤੇ ਵਰਕ ਕਰਨਾ ਸ਼ੁਰੂ ਕਰ ਦਿੰਦਾ। ਸਾਡੇ ਜਿੰਨੇ ਵੀ ਵਿਸ਼ਵਾਸ ਨੇ, ਸਾਡੇ ਜਿੰਨੇ ਵੀ ਫੇਥ ਨੇ, ਅਸੀਂ ਜਿੰਨੀਆਂ ਵੀ ਪ੍ਰੇਅਰਸ ਕਰਦੇ ਹਾਂ, ਉਹ ਸਾਰੀਆਂ ਇਸੇ ਸਿਧਾਂਤ ਦੇ ਉੱਤੇ ਕੰਮ ਕਰਦੀਆਂ ਨੇ, ਕਿਉਂਕਿ ਸਾਨੂੰ ਸਾਡੀ ਮਾਈਂਡ ਨੂੰ ਅਸੀਂ ਪੋਜ਼ਿਟਿਵ ਕਰਦੇ ਹਾਂ, ਅਸੀਂ ਆਪਣੀ ਮਾਈਂਡ ਨੂੰ ਇਸ ਚੀਜ਼ ਵਾਸਤੇ ਤਿਆਰ ਕਰਦੇ ਹਾਂ ਕਿ ਮੈਨੂੰ ਆਹ ਇੱਕ ਚੀਜ਼ ਚਾਹੀਦੀ ਹੈ, ਹੋਰ ਮੈਨੂੰ ਕੁਝ ਨਹੀਂ ਚਾਹੀਦਾ, ਤੇ ਸਾਡਾ ਮਾਈਂਡ ਸਿੰਗਲ ਮਾਈਂਡਡਲੀ ਫੋਕਸ ਹੋ ਕੇ ਉਸ ਚੀਜ਼ ਦੇ ਉੱਤੇ ਵਰਕ ਕਰਦਾ, ਕਿਉਂਕਿ ਬ੍ਰੇਨ ਦਾ ਇਹ ਪਾਸਾ ਬਿਲਕੁਲ ਫ੍ਰੀ ਹੋ ਗਿਆ। ਉਹਨੂੰ ਪਤਾ ਹੈ ਕਿ ਜਿਹੜਾ ਕੁਝ ਮੈਨੂੰ ਮਿਲਣਾ ਉਹ ਤਾਂ ਮੈਨੂੰ ਮਿਲ ਜਾਣਾ ਹੈ, ਹੁਣ ਸਿਰਫ ਮੈਂ ਕੰਮ ਕਰਨਾ ਹੈ, ਹੋਰ ਮੈਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ ਹੈਗੀ। ਇਹ ਤਾਂ ਹੁਣ ਸਾਡੇ ਮਨ ਦੇ ਵਿੱਚ ਸਾਨੂੰ ਸਮਝ ਆ ਹੀ ਰਿਹਾ ਹੋਊਗਾ ਕਿ ਵਾਕਿਆ ਹੀ ਜਦੋਂ ਸਾਡੇ ਮਨ ਦੇ ਵਿੱਚ ਕਨਫਿਊਜ਼ਨਸ ਹੁੰਦੀਆਂ ਨੇ, ਕਈ ਚੋਇਸਸ ਹੁੰਦੀਆਂ ਨੇ, ਉਦੋਂ ਅਸੀਂ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਹਾਂ। ਫਿਰ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਅਸਲ ਵਿੱਚ ਅਸੀਂ ਕੀ ਚਾਹੁੰਦੇ ਹਾਂ, ਜਿਹਦੇ ਨਾਲ ਸਾਡਾ ਬ੍ਰੇਨ ਤੇ ਮਾਈਂਡ ਥੱਕਦੇ ਰਹਿੰਦੇ ਨੇ। Manifestation ਦੇ ਵਿੱਚ ਬ੍ਰੇਨ ਨੂੰ ਇਹ ਗੱਲ ਕਹਿ ਕੇ ਸ਼ਾਂਤ ਕਰ ਦਿੱਤਾ ਜਾਂਦਾ ਹੈ ਕਿ ਇਹ ਕੰਮ ਹੋ ਚੁੱਕਿਆ ਹੈ, ਇਹ ਕੰਮ ਹੋਣਾ ਹੀ ਹੋਣਾ ਹੈ, ਤੇ ਤੂੰ ਆਪਣੀ ਜਿਹੜੀ ਹੁਣ ਐਨਰਜੀ ਹੈ ਉਹ ਇਸ ਕੰਮ ਦੇ ਉੱਤੇ, ਇਸ ਕੰਮ ਨੂੰ ਸੱਚਮੁੱਚ ਪ੍ਰਾਪਤ ਕਰਨ ਦੇ ਉੱਤੇ ਆਪਣੀ ਐਨਰਜੀ ਹੈ ਜਿਹੜੀ ਉਸ ਚੀਜ਼ ਦੇ ਉੱਤੇ ਲਾ। ਇੱਕ ਐਗਜ਼ਾਮਪਲ ਦਿੰਦਾ, ਆਪਾਂ ਕਿਸੇ ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ, ਉੱਥੇ ਆਪਾਂ ਨੂੰ ਸਭ ਤੋਂ ਪਹਿਲਾਂ ਮੈਨੂ ਮਿਲਦਾ ਤੇ ਆਪਾਂ ਮੈਨੂ ਦੇ ਵਿੱਚ 60 ਚੀਜ਼ਾਂ ਹੁੰਦੀਆਂ ਨੇ। ਆਪਾਂ ਸਾਰਾ ਮੈਨੂ ਚੰਗੀ ਤਰ੍ਹਾਂ ਪੜ੍ਹਦੇ ਹਾਂ, ਫਿਰ ਕਿਤੇ ਜਾ ਕੇ ਸਾਡਾ ਜਿਹੜਾ ਬ੍ਰੇਨ ਹੈ ਉਹ ਡਿਸਾਈਡ ਕਰਦਾ ਕਿ ਅਸੀਂ ਆਪਣਾ ਖਾਣ ਵਾਸਤੇ ਕੀ ਮੰਗਵਾਉਣਾ। ਤੇ ਅਸੀਂ Punjabi ਕਿਤੇ ਵੀ ਚਲੇ ਜਾਈਏ, ਅਸੀਂ ਦਾਲ ਮੱਖਣੀ ਜਾਂ ਸ਼ਾਹੀ ਪਨੀਰ ਤਾਂ ਮੰਗਵਾਉਣਾ ਹੀ ਹੁੰਦਾ। ਤੇ ਸਪੋਜ਼ ਕਰਕੇ ਦੇਖੋ, ਉਸ ਕੰਡੀਸ਼ਨ ਦੇ ਵਿੱਚ ਤੁਸੀਂ ਇੱਕ ਰੈਸਟੋਰੈਂਟ ਦੇ ਵਿੱਚ ਜਾਵੋ ਤੇ ਉੱਥੇ ਤੁਹਾਨੂੰ ਕਿਹਾ ਜਾਵੇ ਕਿ ਸਾਡੀ ਇੱਦਾਂ ਦੀ ਰੈਸਟੋਰੈਂਟ ਦੇ ਵਿੱਚ ਸਿਰਫ ਇੱਕ ਵੈਜ ਥਾਲੀ ਮਿਲਦੀ ਹੈ, ਜਿਹਦੇ 'ਚ 3 ਫੁਲਕੇ, ਥੋੜ੍ਹੇ ਜਿਹੇ ਚੌਲ, ਸਬਜ਼ੀ, ਦਾਲ ਤੇ ਕੁਛ ਮਿੱਠਾ, ਇਸ ਤੋਂ ਬਿਨਾਂ ਅਸੀਂ ਹੋਰ ਕੁਛ ਸਰਵ ਨਹੀਂ ਕਰਦੇ, ਤਾਂ ਤੁਸੀਂ ਕਿਵੇਂ ਬਿਹੇਵ ਕਰੋਗੇ? ਤੁਹਾਡਾ ਮਾਈਂਡ ਕਿਵੇਂ ਬਿਹੇਵ ਕਰੂਗਾ? ਤੁਸੀਂ ਉਸ ਸਿਸਟਮ ਨੂੰ ਜਾ ਕੇ ਅਸੈਪਟ ਕਰ ਲਓਗੇ ਤੇ ਜੋ ਤੁਹਾਡੇ ਕੋਲੇ ਆਊਗਾ ਤੁਸੀਂ ਉਸ ਚੀਜ਼ ਨੂੰ ਬੜੇ ਸ਼ਿੱਦਤ ਨਾਲ, ਬੜੇ ਪਿਆਰ ਦੇ ਨਾਲ ਉਸੇ ਚੀਜ਼ ਨੂੰ ਹੀ ਆਪਣਾ ਖਾਣੇ ਨੂੰ ਇੰਜੋਏ ਕਰੋਗੇ। ਅਸਲ ਵਿੱਚ ਆਪਣਾ ਬ੍ਰੇਨ ਥੱਕਦਾ ਹੀ ਉਦੋਂ ਹੈ ਜਦੋਂ ਇਹ ਕਈ ਚੋਇਸਸ ਦੇ ਵਿੱਚ ਆ ਜਾਂਦਾ ਹੈ, ਜਦੋਂ ਇਹਦੇ ਦਿਮਾਗ ਦੇ ਵਿੱਚ ਪੈਰਾਡੌਕਸ ਬਣਨਾ ਸ਼ੁਰੂ ਹੋ ਜਾਂਦਾ ਹੈ ਵੀ ਮੈਂ ਅਸਲ ਵਿੱਚ ਚੋਇਸ ਕਿਵੇਂ ਕਰਾਂ।
ਤੀਜੀ ਗੱਲ, ਜਦੋਂ ਅਸੀਂ ਆਪਣੇ ਆਪ ਨਾਲ ਵਾਅਦਾ ਕਰ ਲੈਂਦੇ ਹਾਂ, ਆਪਣੇ ਮਾਈਂਡ ਨੂੰ ਇਸ ਚੀਜ਼ ਵਾਸਤੇ ਕਹਿ ਦਿੰਦੇ ਹਾਂ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ ਤੇ ਮੈਂ ਇਸ ਚੀਜ਼ ਵਾਸਤੇ Manifestation ਕਰ ਰਿਹਾ, ਤਾਂ ਇੱਕ ਤਰ੍ਹਾਂ ਨਾਲ ਸਾਡੀ ਆਪਣੀ ਅਕਾਊਂਟੇਬਿਲਟੀ ਬਣ ਜਾਂਦੀ ਹੈ, ਇੱਕ ਰਿਸਪੌਂਸਿਬਿਲਟੀ ਜੀ ਬਣ ਜਾਂਦੀ ਹੈ। ਸਾਨੂੰ ਸਾਡੇ ਮਾਈਂਡ ਨੂੰ ਇਹ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਹੁਣ ਮੈਂ ਆਹ ਗੱਲ ਡਿਕਲੇਅਰ ਕੀਤੀ ਹੋਈ ਹੈ, ਆਪਣੀ ਆਹ ਵਿਸ਼ ਕੁਦਰਤ ਦੇ ਅੱਗੇ ਦੱਸੀ ਹੋਈ ਹੈ, ਤਾਂ ਹੁਣ ਮੈਨੂੰ ਇਸ ਚੀਜ਼ ਵਾਸਤੇ ਕੰਮ ਕਰਨਾ ਹੀ ਪੈਣਾ। ਇਸ ਤੋਂ ਬਿਨਾਂ ਛੋਟੀਆਂ-ਛੋਟੀਆਂ ਚੀਜ਼ਾਂ ਵਾਪਰਦੀਆਂ ਨੇ ਸਾਡੇ ਮਨ ਦੇ ਵਿੱਚ। ਸਾਡਾ ਮਨ ਇੱਕ ਰੈਗੂਲਰ ਇੱਕ ਪੈਟਰਨ ਦੇ ਉੱਤੇ ਕੰਮ ਚੱਲਦਾ ਹੈ। ਸਾਡੇ ਬ੍ਰੇਨ ਦੇ ਵਿੱਚ ਕੁਝ ਨਿਊਰਲ ਪਾਥਵੇਜ਼ ਬਣੇ ਹੁੰਦੇ ਨੇ, ਇੱਕ ਪੈਟਰਨ ਬਣੇ ਹੁੰਦੇ ਨੇ ਜਿਹਦੇ ਅਨੁਸਾਰ ਅਸੀਂ ਬਾਰ-ਬਾਰ ਰਿਪੀਟ ਕਰਦੇ ਹਾਂ। ਸਾਡੀਆਂ ਜਿਹੜੀਆਂ ਆਦਤਾਂ ਨੇ ਉਹ ਕਿਉਂ ਇਸ ਤਰ੍ਹਾਂ ਦੀਆਂ ਨੇ? ਕਿਉਂਕਿ ਅਸੀਂ ਇੱਕੇ ਕੰਮ ਬਾਰ-ਬਾਰ ਕਰਕੇ ਬਾਰ-ਬਾਰ ਕਰਕੇ ਆਪਣਾ ਇੱਕ ਪੈਟਰਨ ਸੈੱਟ ਕਰ ਚੁੱਕੇ ਹਾਂ। Manifestation ਦੇ ਵਿੱਚ ਕੀ ਹੁੰਦਾ ਹੈ? ਤੁਸੀਂ ਆਪਣੇ ਬ੍ਰੇਨ ਨੂੰ, ਆਪਣੀ ਮਾਈਂਡ ਨੂੰ ਇੱਕ ਨਵਾਂ ਰਸਤਾ ਦਿਖਾਉਂਦੇ ਹੋ। ਤੁਹਾਡੇ ਮਨ ਦੇ ਵਿੱਚ ਇੱਕ ਨਵੇਂ ਰਸਤੇ ਬਣਨੇ ਸ਼ੁਰੂ ਹੁੰਦੇ ਨੇ। ਜਦੋਂ ਤੁਸੀਂ ਹਰ ਵੇਲੇ ਆਪਣੇ ਆਪ ਨੂੰ ਉਸ ਚੀਜ਼ ਵਾਸਤੇ ਕੰਡੀਸ਼ਨ ਕਰਦੇ ਹੋ ਕਿ ਮੈਨੂੰ ਇਸ ਚੀਜ਼ ਚਾਹੀਦੀ ਹੈ, ਮੈਂ ਆਹ ਸੁਪਨਾ ਪੂਰਾ ਕਰਨਾ ਹੈ, ਮੈਂ ਆਹ ਸੁਪਨਾ ਪੂਰਾ ਕਰਨਾ ਹੈ, ਤਾਂ ਤੁਹਾਡੇ ਬ੍ਰੇਨ ਦੇ ਵਿੱਚ ਉਸ ਤਰ੍ਹਾਂ ਦੇ ਨਵੇਂ ਰਸਤੇ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਤੁਹਾਡਾ ਮਾਈਂਡ ਉਸ ਚੀਜ਼ ਨੂੰ ਪਕੜ ਲੈਂਦਾ ਤੇ ਉਸ ਚੀਜ਼ ਦੇ ਉੱਤੇ ਤੁਸੀਂ ਸੱਚਮੁੱਚ ਆਟੋਮੈਟਿਕ ਮੋਡ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦਿੰਦੇ ਹੋ। ਆਪਣੇ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ ਕਿ ਮਨ ਜੀਤੇ ਜਗ ਜੀਤ। ਕਹਿਣ ਦਾ ਮਤਲਬ ਮਨ ਜਿੱਤ ਲਿਆ, ਸਾਰੀ ਦੁਨੀਆ ਜਿੱਤ ਲਈ। ਦੁਨੀਆ ਦੇ ਵਿੱਚ ਹੋਰ ਕੁਝ ਨਹੀਂ ਹੋ ਰਿਹਾ, ਸਾਰੇ ਕਿਤੇ ਖੇਡ ਮਨ ਦੀ ਉਹ ਚੱਲ ਰਹੀ ਹੈ। ਅਗਰ ਸਾਡੇ ਮਨ ਨੂੰ ਅਸੀਂ ਸਮਝ ਲਈਏ, ਇਹਨੂੰ ਸਹੀ ਢੰਗ ਨਾਲ ਇਹਦਾ ਲਾਹਾ ਲੈਣ ਲੱਗ ਜਾਈਏ, ਇਹਦੀ ਐਨਰਜੀ ਨੂੰ ਚੈਨਲਾਈਜ਼ ਕਰਨ ਲੱਗ ਜਾਈਏ, ਤਾਂ Law of Manifestation ਕੁਝ ਨਹੀਂ ਹੈਗਾ। Law of Manifestation ਦਾ ਮਤਲਬ ਸਿਰਫ ਇਹੀ ਹੈ ਕਿ ਤੁਸੀਂ ਜੋ ਸੋਚਿਆ ਉਹ ਪੂਰਾ ਹੋ ਗਿਆ, ਤੁਹਾਡਾ ਮਨ ਸੱਚਮੁੱਚ ਉਸ ਚੀਜ਼ ਦੇ ਉੱਤੇ ਫੋਕਸ ਹੋ ਗਿਆ। ਮੈਨੂੰ ਬੜੀ ਹੈਰਾਨੀ ਹੁੰਦੀ ਹੁੰਦੀ ਹੈ ਵੀ ਇਸ ਇੱਕ ਛੋਟੀ ਜਿਹੀ ਬ੍ਰੇਨ ਦੀ ਤੇ ਮਾਈਂਡ ਦੀ ਟ੍ਰਿਕ ਨੂੰ ਲੋਕ ਯੂਜ਼ ਕਰਕੇ ਕਿੰਨਾ ਹੀ ਜ਼ਿਆਦਾ ਲੋਕਾਂ ਦੀਆਂ ਜੇਬਾਂ ਖਾਲੀ ਕਰ ਰਹੇ ਨੇ, ਕਿੰਨਾ ਜ਼ਿਆਦਾ ਪੈਸਾ ਕਮਾ ਰਹੇ ਨੇ। ਗੇਮ ਸਾਰੀ ਮਾਈਂਡ ਤੇ ਬ੍ਰੇਨ ਦੀ ਆ। ਜਾਂਦੇ ਜਾਂਦੇ ਇੱਕ ਦੋ ਤੁਹਾਨੂੰ ਟੈਕਨੀਕਸ ਦੇਣੀਆਂ ਚਾਹੁੰਦਾ, ਜੇ ਤੁਸੀਂ ਵਾਕਈ Manifestation ਦੀ ਪਾਵਰ ਦੇਖਣੀ ਹੈ ਕਿ ਵਾਕਈ ਸਾਡਾ ਮਾਈਂਡ ਤੇ ਬ੍ਰੇਨ ਕਿਵੇਂ ਇਸ ਚੀਜ਼ ਵਾਸਤੇ ਕੰਮ ਕਰਦਾ ਹੈ, ਤਾਂ ਪਹਿਲੀ ਗੱਲ ਕੀ ਹੁੰਦੀ ਹੈ, ਜਦੋਂ ਅਸੀਂ ਕੋਈ ਵੀ ਚੀਜ਼ ਆਪਣੀ ਵਿਸ਼ ਕਰਨੀ ਹੈ, ਪਰਮਾਤਮਾ ਦੇ ਅੱਗੇ, ਕੁਦਰਤ ਦੇ ਅੱਗੇ ਕੋਈ ਵਿਸ਼ ਰੱਖਣੀ ਹੈ, ਤੁਸੀਂ ਕੋਸ਼ਿਸ਼ ਕਰੋ ਵੀ ਉਹ ਚੀਜ਼ ਤੁਸੀਂ ਪੈਨ ਦੇ ਨਾਲ ਕਾਗਜ਼ ਦੇ ਉੱਤੇ ਲਿਖੋ। ਮਨ ਦੇ ਵਿੱਚ ਸੋਚੀ ਹੋਈ ਚੀਜ਼ ਫਿਰ ਵੀ ਅਸੀਂ ਭੁੱਲ ਜਾਂਦੇ ਹਾਂ, ਪਰ ਜਿਹੜੀ ਚੀਜ਼ ਅਸੀਂ ਲਿਖ ਲੈਂਦੇ ਹਾਂ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਤਾਂ ਉਹ ਚੀਜ਼ ਦਾ ਅਸਰ ਜਿਹੜਾ ਸਾਡੀ ਮਾਈਂਡ ਦੇ ਉੱਤੇ ਔਰ ਬ੍ਰੇਨ ਦੇ ਉੱਤੇ ਜ਼ਿਆਦਾ ਅਸਰ ਰਹਿ ਜਾਂਦਾ। ਦੂਜੀ ਗੱਲ, ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਕਦੇ ਵੀ ਆਪਣੀ Manifestation ਹੈ ਜਿਹੜੀ, ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਪਣਾ ਸੁਪਨਾ ਹੈ, ਉਹ ਕਦੇ ਵੀ ਕਿਸੇ ਨਾਲ ਵੀ ਸ਼ੇਅਰ ਨਹੀਂ ਕਰੀਦਾ ਹੁੰਦਾ। ਅਕਸਰ ਸਾਡੀਆਂ Wishes ਅਧੂਰੀਆਂ ਕਿਉਂ ਰਹਿ ਜਾਂਦੀਆਂ ਨੇ, ਸਾਡੇ ਜਿਹੜੇ ਸੁਪਨੇ ਨੇ ਉਹ ਅਧੂਰੇ ਕਈ ਵਾਰ ਕਿਉਂ ਰਹਿ ਜਾਂਦੇ ਨੇ? ਕਿਉਂਕਿ ਅਸੀਂ ਆਪਣੀਆਂ ਇੱਛਾਵਾਂ ਬਾਰੇ, ਸੁਪਨਿਆਂ ਬਾਰੇ ਅਸੀਂ ਲੋਕਾਂ ਕੋਲ ਰੌਲਾ ਪਾ ਦਿੰਦੇ ਹਾਂ, ਅਸੀਂ ਆਪਣੇ ਦੋਸਤਾਂ ਨੂੰ ਦੱਸ ਦਿੰਦੇ ਹਾਂ, ਰਿਸ਼ਤੇਦਾਰਾਂ ਨੂੰ ਦੱਸ ਦਿੰਦੇ ਹਾਂ, ਪਤਾ ਨਹੀਂ ਅਸੀਂ ਕਿਹਦੇ ਕਿਹਦੇ ਕੋਲ ਜਾ ਕੇ ਗੱਲਾਂ ਕਰਦੇ ਰਹਿੰਦੇ ਹਾਂ ਕਿ ਮੈਂ ਹੁਣ ਆਹ ਕਰਨਾ, ਮੈਂ ਹੁਣ ਆਹ ਕਰਨਾ। ਇੱਥੇ ਹੀ ਆ ਕੇ Manifestation ਦੀ ਜਿਹੜੀ ਸੀਕਰੇਟ ਹੈ ਉਹ ਫੇਲ ਹੋ ਜਾਂਦੀ ਹੈ। ਸਿਰਫ ਤੁਹਾਡੇ ਮਾਈਂਡ ਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਅਸਲ ਵਿੱਚ ਤੁਸੀਂ ਕੀ ਕਰਨਾ। ਇਸ ਤੋਂ ਇਲਾਵਾ ਦੁਨੀਆ ਦੇ ਵਿੱਚ ਹੋਰ ਕਿਸੇ ਨੂੰ ਨਹੀਂ ਪਤਾ ਹੋਣਾ ਚਾਹੀਦਾ, ਤਾਂ ਕਿ ਤੁਹਾਡਾ ਮਾਈਂਡ ਸਿਰਫ ਤੇ ਸਿਰਫ ਉਸ ਚੀਜ਼ ਦੇ ਉੱਤੇ ਫੋਕਸ ਰੱਖ ਸਕੇ।
ਤੇ ਜਦੋਂ Manifestation ਬਾਰੇ ਤੁਸੀਂ ਲਿਖਣਾ ਹੈ ਤਾਂ ਕੀ ਕਰਨਾ ਹੈ, ਸਮਝ ਆ ਗਿਆ ਹੋਊਗਾ। ਤੁਸੀਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਲਿਖਣਾ ਹੈ। ਮੰਨ ਲਓ ਮੇਰਾ ਇੱਕ ਸੁਪਨਾ ਵੀ ਮੇਰੇ ਕੋਲ ਇੱਕ ਵਾਈਟ ਰੰਗ ਦੀ ਫਲਾਣੀ ਗੱਡੀ ਹੋਵੇ, ਫਲਾਣੀ ਕੋਈ ਕੰਪਨੀ ਨਹੀਂ ਹੈਗੀ, ਇਹ ਸਾਡਾ Punjabi ਦਾ ਸ਼ਬਦ ਹੈ, ਫਲਾਣੀ ਗੱਡੀ ਹੋਵੇ, ਤਾਂ ਤੁਸੀਂ ਇਹ ਨਹੀਂ ਲਿਖਣਾ ਹੈਗਾ ਕਿ ਮੇਰੇ ਕੋਲੇ ਇੱਕ ਫਲਾਣੀ ਗੱਡੀ ਹੋਊਗੀ। ਨਹੀਂ, ਤੁਸੀਂ ਪ੍ਰੈਜ਼ੈਂਟ ਟੈਂਸ ਦੇ ਵਿੱਚ ਲਿਖਣਾ ਕਿ ਮੇਰੇ ਕੋਲੇ ਆਹ ਗੱਡੀ ਹੈ। ਇਹਦੇ ਨਾਲ ਕੀ ਹੋਊਗਾ? ਤੁਹਾਡਾ ਮਾਈਂਡ ਉਸ ਚੀਜ਼ ਨੂੰ ਐਕਸੈਪਟ ਕਰ ਲਊਗਾ ਵੀ ਇਹ ਘਟਨਾ ਮੇਰੇ ਨਾਲ ਘਟ ਚੁੱਕੀ ਹੈ, ਤੇ ਫਿਰ ਤੁਸੀਂ ਸਿੰਗਲ ਮਾਈਂਡਡਲੀ ਉਸ ਚੀਜ਼ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦੋਗੇ। ਸੋ ਇਹ ਸੀਗੀਆਂ ਸੀਕ੍ਰੇਟਸ ਜਿਹੜੀਆਂ Manifestation ਦੇ ਨਾਲ ਜੁੜੀਆਂ ਹੋਈਆਂ ਨੇ, ਜਿਹਨੂੰ ਅਸੀਂ ਪਤਾ ਨਹੀਂ ਕਿੱਡੀ ਕੁ ਬੜੀ ਚੀਜ਼ ਸਮਝਦੇ ਹਾਂ। ਇਹ ਜਸਟ ਇੱਕ ਮੈਂਟਲ, ਇੱਕ ਬ੍ਰੇਨ ਦੀ ਇੱਕ ਟ੍ਰਿਕ ਹੈ। ਜੇ ਤੁਸੀਂ ਇਸ ਚੀਜ਼ ਨੂੰ ਫੋਲੋ ਕਰ ਗਏ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਚੀਜ਼ਾਂ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਕਿੰਨੀਆਂ ਚੀਜ਼ਾਂ ਨੂੰ ਤੁਸੀਂ ਹਾਸਲ ਕਰ ਲਓਗੇ ਤੇ ਆਪਣੀ ਲਾਈਫ ਦੇ ਵਿੱਚ ਐਕਸੈਲ ਕਰ ਸਕਦੇ ਹੋ। ਸੋ ਤੁਸੀਂ ਆਪਣੀ ਕੋਈ ਵੀ ਵਿਸ਼ ਹੈ ਜਿਹੜੀ ਕਮੈਂਟਸ ਦੇ ਵਿੱਚ ਨਹੀਂ ਦੱਸਣੀ ਹੈਗੀ, ਸਿਰਫ ਆਪਣੀ ਮਾਈਂਡ ਨੂੰ ਦੱਸਣੀ ਆ। ਅਗਲੀ ਵਾਰ ਕੋਈ ਇਸੇ ਤਰ੍ਹਾਂ ਦੀ ਫੇਰ ਕੋਈ ਮਾਈਂਡ ਦੀ ਕੋਈ ਟ੍ਰਿਕ ਜਾਂ ਸੀਕ੍ਰੇਟ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗਾ। ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ। ਹਾਂ, ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੁਹਾਡੀ ਸਪੋਰਟ ਮੈਨੂੰ ਮੋਟੀਵੇਟ ਕਰਦੀ ਹੈ ਕਿ ਮੈਂ ਹੋਰ ਮਿਹਨਤ ਕਰਾਂ।